ਦੀਵਾਲੀ ਦਾ ਤਿਉਹਾਰ ਪਟਾਕਿਆਂ ਤੋਂ ਬਿਨਾਂ ਅਧੂਰਾ ਲੱਗਦਾ ਹੈ। ਮੁਹਾਲੀ ਤੇ ਕੁਰਾਲੀ ਦਾ ਪਟਾਕਾ ਬਾਜ਼ਾਰ ਕਾਫੀ ਫੇਮਸ ਹੈ, ਜਿੱਥੇ ਦੂਰੋਂ ਦੂਰੋਂ ਲੋਕ ਆਉਂਦੇ ਨੇ, ਹੋਲਸੇਲ ਰੇਟ ਤੇ ਪਟਾਕੇ ਖਰੀਦਦੇ ਨੇ। ਤਾਂ ਕਿਹੜੇ ਪਟਾਕੇ Safely ਚਲਾਏ ਜਾ ਸਕਦੇ ਹਨ, ਕੁਰਾਲੀ ਦੀ ਮਾਰਕੀਟ ਤੋਂ ਦਿਖਾਉਂਦੇ ਹਾਂ ਤੁਹਾਨੂੰ ਰਿਪੋਰਟ।
ਦੀਵਾਲੀ ਨੂੰ ਲੈ ਕੇ ਹੁਣ ਲਗਾਤਾਰ ਜਿਹੜੇ ਦੁਕਾਨਾਂ ਦੇ ਵਿੱਚ ਸਜਾਵਟ ਦੇਖਣ ਨੂੰ ਮਿਲ ਰਹੀ ਹੈ। ਲਗਾਤਾਰ ਜਿਹੜੇ ਲੋਕ ਨੇ ਸ਼ਾਪਿੰਗ ਕਰਦੇ ਨਜ਼ਰ ਆ ਰਹੇ ਨੇ। ਜੇ ਕਿ ਪਟਾਕਿਆਂ ਦੀ ਗੱਲ ਕरें, ਕਿਉਂਕਿ ਕੁਰਾਲੀ ਅਸੀਂ ਅੱਜ ਪਹੁੰਚੇ ਹਾਂ, ਮੌਜੂਦ ਹਾਂ ਔਰ ਇਸ ਵਾਰ ਕਾਫੀ ਐਕਸਾਈਟਮੈਂਟ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਪਟਾਕਿਆਂ ਦੇ ਬਿਨਾ ਜਿਹੜੀ ਦੀਵਾਲੀ ਹੈ ਉਹ ਅਧੂਰੀ ਹੈ। ਹਾਲਾਂਕਿ ਇਹ ਜਿਹੜੀ ਮਾਰਕੀਟ ਹੈ ਕੁਰਾਲੀ ਦੀ, ਇਸ ਵੇਲੇ ਅਸੀਂ ਗੱਲ ਕਰ ਲਈਏ ਬਹੁਤ ਰਸ਼ ਹੁੰਦਾ ਹੈ। ਜਿਹੜੇ ਲੋਕ ਨੇ ਆਪਣੇ ਪਰਿਵਾਰ ਦੇ ਨਾਲ ਇੱਥੇ ਪਹੁੰਚਦੇ ਹੈ ਤੇ ਪਟਾਕੇ ਖਰੀਦਦੇ ਨਜ਼ਰ ਆ ਰਹੇ ਨੇ, ਕਿਉਂਕਿ ਇਸ ਵਾਰ ਹੋਰ ਜਿਹੜੀ ਹੈਗੀ Safely ਪਟਾਕੇ ਜਿਹੜੇ ਹੈਗੇ ਉਹ ਆਏ ਹੈ। ਸ਼ਾਰਟਸ ਦੇ ਨਾਲ ਨਾਲ ਫੁੱਲ ਜਿਹੜੀ ਅਸੀਂ ਗੱਲ ਕਰ ਲਈਏ, ਗੱਲ ਵੀ ਕਰਾਂਗੇ, ਕਿਉਂਕਿ ਬਹੁਤ ਦੂਰ ਦੂਰ ਤੋਂ ਇੱਥੇ ਕੁਰਾਲੀ ਜਿਹੜੀ ਮਾਰਕੀਟ ਲੱਗਦੀ ਹੈ, ਬਹੁਤ ਵੱਡੀ ਮਾਰਕੀਟ ਲੱਗਦੀ ਹੈ ਪਟਾਕਿਆਂ ਦੀ। ਜਿਹੜੇ ਦੁਕਾਨ ਦੇ ਓਨਰ ਨੇ ਮਨਿਕ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਇਸ ਵਾਰ ਕਿਸ ਤਰ੍ਹਾਂ ਦਾ ਕਰੇਜ਼ ਹੈ, ਕੁਝ ਨਵਾਂ ਦੇਖਣ ਨੂੰ ਮਿਲ ਰਿਹਾ ਹੈ? ਇਹ ਕੀ ਹੈ ਭਾਜੀ?
ਡਿਜੀਟਲ ਆਰ ਪੰਜਾਹ ਹਜ਼ਾਰ ਪਟਾਕੇ ਮਾਰਦੀ ਆ, ਪੰਜ ਮਿੰਟ ਚੱਲਦੀ ਆ।
ਅੱਛਾ, ਡਿਜੀਟਲ, ਇਹ ਡਿਜੀਟਲ ਆਰ, ਇਹ ਇਹ ਕਿੱਦਾਂ?
ਹਾਂਜੀ ਹਾਂਜੀ, ਬਰਡ ਜਿਵੇਂ ਆਵਾਜ਼ ਕਰਦੀ ਆ ਉਵੇਂ ਚੱਲਣਾ ਅਨਾਰ ਇਹਦਾ, ਆਵਾਜ਼ ਕਰਕੇ ਵਿਸਲ ਮਾਰ ਕੇ।
ਅੱਛਾ, ਇੱਕ ਹੋਰ ਹੈ ਇਹ ਓਰੀਓ, ਇਹਦਾ ਓਰੀਓ ਬਿਸਕੁਟ ਹੁੰਦਾ ਭਾਜੀ।
ਓਰੀਓ ਅਨਾਰ ਵੀ ਆ ਗਿਆ ਜੀ, ਕ੍ਰੈਕਲਿੰਗ ਕਰਕੇ ਚੱਲਦਾ।
ਅੱਛਾ, ਤੇ ਹੋਰ ਇਹਦੇ ਨਾਲ ਨਾਲ ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਕਈ ਚੀਜ਼ਾਂ ਜਿਹੜੀ ਵੈਰਾਈਟੀ ਹੈ ਉਹ ਹੁਣ ਮਾਰਕੀਟ ਦੇ ਵਿੱਚ ਜਿਹੜੀ ਦੇਖਣ ਨੂੰ ਮਿਲ ਰਹੀ।
ਪਿਸਟਲ ਆ ਗਈ ਬੱਚਿਆਂ ਦੀ, ਆ ਗਨ ਆ ਗਈ, ਤਿੰਨ ਮਿੰਟ ਚੱਲਦੀ ਹੈ ਜੀ ਪੂਰੀ।
ਅੱਛਾ, ਇਹ ਗਨ ਹੈ ਭਾਜੀ, ਇਹ ਕਿੱਦਾਂ ਮਤਲਬ ਬੱਚਿਆਂ ਵਾਸਤੇ Safely ਹੈ?
ਬੱਚਿਆਂ ਵਾਸਤੇ Safely ਹੈ, ਕੋਲਡ ਅਨਾਰ ਹੁੰਦੇ ਇਹਦੇ ਅੰਦਰ ਫਿੱਟ।
ਅੱਛਾ
ਹਾਂਜੀ, ਇੰਡੋਰ ਆਈਟਮ ਹੈ, ਬੱਚਿਆਂ ਵਾਲੇ ਅਨਾਰ ਹੈ ਜੀ।
ਅੱਛਾ, ਇਹ ਬੱਚਿਆਂ ਵਾਲੇ ਇਹ Safely ਹੁੰਦੀ ਹੈ ਜਿਹੜੀ ਜੇ ਅਸੀਂ ਕਹੀਏ, ਕਿਉਂਕਿ ਇਸ ਵਾਰੀ ਜਿਹੜਾ ਹੈਗਾ ਕਰੇਜ਼ ਵੀ ਦੇਖਣ ਨੂੰ ਮਿਲ ਰਿਹਾ ਔਰ ਵੱਖ-ਵੱਖ ਜਿਹੜੀ ਵੈਰਾਈਟੀ ਹੈ। ਅੱਛਾ ਇਹ
ਫੜ ਕੇ ਅਨਾਰ ਚੱਲੂਗਾ ਔਰ ਆਪਣੇ ਘੁੰਮੂਗਾ। ਕੋਲਡ ਅਨਾਰ ਹੁੰਦਾ, ਸੇਫ ਹੁੰਦਾ ਬੱਚਿਆਂ ਵਾਸਤੇ।
ਅੱਛਾ ਇਹ ਇੱਥੇ ਜਿੱਦਾਂ ਖੜੇ ਕਰ ਦੋ
ਫੜ ਲਓ ਚਾਹੇ ਹੱਥ 'ਚ ਫੜ ਲਓ, ਐਵੇਂ ਗੋਲ ਗੋਲ ਘੁੰਮ ਕੇ ਚੱਲੂਗਾ ਨਾ।
ਤੇ ਭਾਜੀ ਹੱਥ 'ਚ ਫੜ ਕੇ ਕੋਈ ਰਿਸਕ ਤਾਂ ਭਾਜੀ?
ਕੋਲਡ ਅਨਾਰ ਹੈ ਜੀ।
ਹੋਰ ਕਿਸ ਤਰ੍ਹਾਂ ਦੇ ਜਿਹੜੇ ਆਈਟਮ ਅਸੀਂ ਦੇਖ ਰਹੇ, ਕਾਫੀ ਚੀਜ਼ਾਂ ਨਵੀਂ ਜਿਹੜੀ ਹੈ,
ਸ਼ੋਟ ਚੱਲ ਰਹੇ ਨਵੇਂ ਆ, ਵਿਸਲ ਵਾਲਾ ਸ਼ੋਟ ਆ ਗਿਆ, ਵਿਸਲਿੰਗ ਕਰਕੇ ਚੱਲਣੇ ਨੇ ਸ਼ੋਟ ਨੇ। ਆ ਮਲਟੀ ਕਲਰ ਵਾਲੇ ਆ ਗਏ। ਹਾਂਜੀ ਹਾਂਜੀ, ਅੱਧਾ ਘੰਟਾ ਚੱਲਦਾ ਪੰਜ ਸੌ ਸ਼ੋਟ।
ਹੋਰ ਵੀ ਅੱਗੇ ਤੋਂ ਅੱਗੇ ਜਿਹੜੀ ਵੈਰਾਈਟੀ ਹੈ, ਤੇ ਇਸ ਵਾਰੀ ਜਿਹੜੀ ਵੈਰਾਈਟੀ ਹੈ ਭਾਜੀ ਬਹੁਤ ਜ਼ਿਆਦਾ ਆ ਗਈ, ਬੱਚਿਆਂ ਦਾ ਖਾਸ ਤੌਰ ਤੇ ਧਿਆਨ ਰੱਖਿਆ ਗਿਆ ਹੈ।
ਹਾਂਜੀ, ਹਰ ਕੋਈ ਸ਼ੋਰਟਸ ਚਲਾਉਂਦਾ ਅੱਜ ਕੱਲ੍ਹ ਜੀ।
ਠੀਕ ਹੈ, ਅੱਜ ਕੱਲ੍ਹ ਜ਼ਿਆਦਾਤਰ ਸ਼ਾਰਟਸ ਨੇ। ਇਹ ਬੱਚਿਆਂ ਦੇ ਕੀ ਹੈ ਭਾਜੀ ਇਹ?
ਇਹ ਬਾਰਾਂ ਸ਼ੋਟ ਹੈ, ਬਾਰਾਂ ਵਾਰੀ ਚੱਲਣਾ ਇਹਨੇ ਕ੍ਰੈਕਲਿੰਗ ਕਰਕੇ।
ਅੱਛਾ, ਇਹਦਾ ਭਾਜੀ ਓਲਡ is gold ਹੈ, ਹੈ ਨਾ?
ਹਾਂਜੀ ਹਾਂਜੀ,
ਇਹ ਇਹ ਓਲਡ is gold ਹੈ ਕਿਉਂਕਿ ਅਸੀਂ ਠੀਕ ਹੈ, ਹਾਂ ਇਹ ਸਭ ਤੋਂ ਜ਼ਿਆਦਾ ਠੀਕ ਹੈ।
ਸਭ ਤੋਂ ਜ਼ਿਆਦਾ ਵਿਕਦੇ ਧਮਾਕੇ ਵਾਲੇ ਜੀ। ਆ
ਤੇ ਭਾਜੀ ਇਹ ਫੁੱਲਝੜੀ ਦੀ ਅਸੀਂ ਗੱਲ ਕਰ ਲਈਏ, ਕੋਈ ਫੁੱਲਝੜੀ ਦੀ ਕੋਈ ਵੈਰਾਈਟੀ? ਅੱਛਾ ਇਹ ਠੀਕ ਹੈ।
ਆ ਗ੍ਰੀਨ ਕਲਰ ਦੀ ਚੱਲਣੀ ਆ ਆਹ।
ਅੱਛਾ, ਇਹ ਗ੍ਰੀਨ ਕਲਰ ਦੀ ਹੈ, ਠੀਕ ਹੈ।
ਹਾਂਜੀ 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 ਹੈਗਾ, ਸਭ ਤੋਂ ਵੱਧ ਇਹਦਾ ਹੀ ਹੈ ਜੀ,
ਇਹ ਹੁਣ ਹੈਗਾ ਇਹਦਾ ਕਰੇਜ਼ ਜਾਂ ਅਜੇ ਵੀ? ਅੱਛਾ, ਸਭ ਤੋਂ ਇਹਦਾ ਸਭ ਤੋਂ ਇਹ ਵਿਕਰੀ ਵੀ ਇਹਦੀ ਹੈ ਫਿਰ ਹੈ।
ਸਭ ਤੋਂ ਜ਼ਿਆਦਾ ਇਹਦੀ ਹੈ ਜੀ।
ਇਹ ਵੱਖ-ਵੱਖ ਜਿਹੜੀ ਵੈਰਾਈਟੀਆਂ ਨੇ, ਕਿਉਂਕਿ ਖਾਸ ਤੌਰ ਤੇ ਬੱਚਿਆਂ ਦਾ ਵੀ ਧਿਆਨ ਰੱਖਣਾ। ਅਸੀਂ ਦੇਖ ਰਹੇ ਭਾਜੀ ਜਿਹੜੇ ਲੋਕ ਜ਼ਿਆਦਾਤਰ ਲੈ ਰਹੇ ਹੈ ਅਨਾਰ।
ਹਾਂਜੀ, ਅਨਾਰ ਹੋ ਗਏ, ਲక్ష్ਮੀ ਬੰਬ ਹੋ ਗਿਆ, ਬੁਲਟ ਬੰਬ।
ਇਹ ਇਹ ਲਕਸ਼ ਇਹ ਇਹ ਲక్ష్ਮੀ ਬੰਬ ਹੈ ਭਾਜੀ।
ਅੱਛਾ, ਇਹ ਕੀ ਹੈ?
Parrot bomb.
ਇਹ ਵੀ ਬੜਾ ਪੁਰਾਣਾ ਹੈਗਾ।
ਹਾਂਜੀ ਹਾਂਜੀ
ਠੀਕ ਹੈ, ਇਹ ਵੀ ਜ਼ਿਆਦਾ ਲੋਕ ਜਿਹੜਾ ਪਸੰਦ ਕਰ ਰਹੇ ਹੈ, ਠੀਕ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਭਾਜੀ, ਇਹ ਕੀ ਹੈ? ਇਹ ਬੱਚਿਆਂ,
ਬੱਚੇ ਵਾਸਤੇ ਨਾ ਰਿਹਾ ਕਿ ਵੀ ਕਰੈਕਲਿੰਗ ਕਰਕੇ ਚੱਲਦਾ।
ਅੱਛਾ, ਇਸ ਵਾਰ ਬੱਚਿਆਂ ਦੀ ਵੈਰਾਈਟੀ ਜ਼ਿਆਦਾ ਆਈ ਹੈ।
ਹਾਂਜੀ ਹਾਂਜੀ, ਬੱਚੇ ਦੀ ਵੈਰਾਈਟੀ ਬਹੁਤ ਹੈ ਪੂਰੀ।
ਅੱਛਾ, ਹੁਣ ਤਾਂ ਭਾਜੀ ਵੱਖ ਡਿਜ਼ਾਈਨ ਹੀ ਬੜੇ ਅਲੱਗ-ਅਲੱਗ ਤੋਂ ਆ ਗਏ ਹੈ।
ਹਾਂਜੀ ਹਾਂਜੀ।
ਇਹਦਾ ਮਤਲਬ ਇਹ ਵੀ Safely ਹੈ ਜ਼ਿਆਦਾ
ਹਾਂ, Safely, ਸਾਰੇ Safely ਹੈ। ਇਹ ਵੀ ਗੋਲਡਨ ਆਰਚ ਆਂਦਾ।
ਹੈ। ਤੇ ਇਹ ਆਲੂ ਬੰਬ ਜਿਹੜੇ ਹੈਗੇ ਭਾਜੀ, ਇਹ ਤਾਂ ਓਲਡ is gold ਕਹਿ ਸਕਦੇ ਅਸੀਂ, ਹੈ ਨਾ?
ਹਾਂਜੀ ਹਾਂਜੀ।
ਕਿਉਂਕਿ ਇਹ ਤਾਂ ਬੜੇ ਪੁਰਾਣੇ ਜਿਹੜੀ।
ਕੋਕ ਦੀ ਫੁੱਲਝੜੀ ਆ ਗਈ ਜਿਵੇਂ ਆਹ ਸਿਲਵਰ ਕਲਰ ਦੀ ਚੱਲਣੀ ਆ।
ਅੱਛਾ ਹਾਂ, ਇਹ ਅੱਛਾ, ਇਹ ਸਿਲਵਰ ਕਲਰ ਦੀ ਫੁੱਲਝੜੀ ਹੈ, ਠੀਕ ਹੈ। ਤੇ ਭਾਜੀ ਕਹਿ ਸਕਦੇ ਹਾਂ ਕਿ ਇਸ ਵਾਰੀ ਕਾਫੀ ਜਿਹੜੀ ਹੈਗੀ ਨਈ ਵੈਰਾਈਟੀ ਲੋਕਾਂ ਨੂੰ ਮਿਲ ਰਹੀ ਹੈ, ਤੇ ਲੋਕਾਂ ਦਾ ਐਕਸਾਈਟਮੈਂਟ ਕਿਸ ਤਰ੍ਹਾਂ ਦਾ ਹੈ?
ਹਾਂਜੀ ਹਾਂਜੀ, ਬਹੁਤ ਵਧੀਆ ਹੈ ਜੀ।
ਠੀਕ ਹੈ, ਤੇ ਅੰਦਰ ਦੀ ਵੀ ਇੱਕ ਵਾਰੀ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਲੋਕ ਜਿਹੜੇ ਨੇ ਉਹ ਜ਼ਰੂਰ ਸ਼ਾਪਿੰਗ ਕਰਦੇ ਨਜ਼ਰ ਆ ਰਹੇ ਨੇ ਔਰ ਖਾਸ ਤੌਰ ਤੇ ਪਟਾਕੇ ਲੈਂਦੇ ਨੇ। ਇਹ ਕੀ ਹੈ ਭਾਜੀ? ਇਹ ਵੱਡੀ,
ਇਹ ਸ਼ੋਰਟਸ ਹੈ ਜਿਵੇਂ ਵੀ ਸ਼ੇਪ ਚ ਚੱਲਦੇ ਇਕੱਠੇ ਹੀ, ਪੰਜ ਪੰਜ ਨਿਕਲਦੇ ਇਕੱਠੇ ਜੀ।
ਅੱਛਾ ਅੱਛਾ, ਸੇਮ ਐਜ਼ it is ਹੀ ਹੈ।
ਸੇਮ ਐਜ it ਚੱਲਦੇ ਆ।
ਇਹ ਇਹ ਵੀ ਟਾਈਮਿੰਗ ਹੁੰਦਾ, ਇਹ ਵੀ ਕਾਫੀ ਦੇਰ ਕਿੱਦਾਂ ਮਤਲਬ?
ਇਹ ਚੱਲਦਾ ਦੋ ਤਿੰਨ ਮਿੰਟ ਦੀ ਆਈਟਮ ਆ, ਪੰਜ ਪੰਜ ਮੈਂ ਦੇਖੀ ਵੀਡੀਓ 'ਚ ਚੱਲ ਰਹੀ ਨਵੀਂ ਆਈਟਮਾਂ, ਉਵੇਂ ਵੀ ਸ਼ੇਪ ਚੱਲਦੇ ਜਿਹੜੇ ਵਨ ਫਾਸਟ ਫੁੱਲ ਹਾਂਜੀ, ਕਲਰਫੁਲ ਅਨਾਰ ਸਾਰੇ।
ਹਾਂ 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 ਅੱਛਾ, ਇਹ ਇਹਦੀ ਵੀ ਡਿਮਾਂਡ ਹੈਗੀ। ਇਹ ਅਨਾਰ, ਅੱਛਾ, ਇਹ ਭਾਜੀ ਇਹਦਾ ਵੀ ਟਾਈਮਿੰਗ ਹੈ ਕੁਝ?
ਹਾਂਜੀ, ਇਹ ਚਾਲੀ ਸੈਕਿੰਡ ਚੱਲਦਾ
ਇਹ ਚਾਲੀ, ਇਹ ਵੀ ਬਲਾਸਟ ਹੈ ਸਿੰਪਲ।
ਨਾ, ਸਿੰਪਲ ਕਲਰ ਵਾਲੇ ਅਨਾਰ।
ਭਾਜੀ ਇਹ ਕੀ ਹੈ? ਇਹ ਧਮਾਕਾ ਵਾਲਾ, ਇਹਨੂੰ ਕਹਿੰਦੇ ਰਾਵਣ ਬੰਮ ਧਮਾਕਾ।
ਹਾਂਜੀ, ਧਮਾਕਾ ਜੀ। ਰਾਵਣ ਚ ਪੈਂਦੇ ਆ ਜੀ ਵਾਲੇ,
ਅੱਛਾ, ਇਹ ਇਹ ਵੀ ਭਾਜੀ ਨਹੀਂ, ਰਾਵਣ ਚ ਤਾਂ ਪੈਂਦੇ ਲੋਕੀ ਕਰਦੇ ਇਹਨੂੰ ਯੂਜ਼।
ਰਾਵਣ ਚ ਪੈਂਦੇ ਪੂਰੇ ਆ। ਹਾਂਜੀ ਹਾਂਜੀ,
ਅੱਛਾ, ਇਹਦਾ ਧਮਾਕਾ ਬਹੁਤ ਤੇਜ਼ ਹੋਣਾ।
ਫੁੱਲ ਧਮਾਕਾ ਜੀ।
ਓਕੇ, ਯਾਨੀ ਕਿ ਅਲੱਗ-ਅਲੱਗ ਜਿਹੜੀ ਜਿੱਦਾਂ ਜਿੱਦਾਂ ਇਹਨਾਂ ਤੇ ਲੱਗਿਆ ਹੋਇਆ, ਯਾਨੀ ਕਿ ਇਹਦਾ ਵੀ ਕਰੇਜ਼ ਭਾਜੀ ਹੈਗਾ ਦੇਖਣ ਨੂੰ ਮਿਲਦਾ।
ਹਾਂਜੀ ਹਾਂਜੀ।
ਠੀਕ ਹੈ ਭਾਜੀ, ਇਹ ਦੇਖ ਰਹੇ ਸੀ ਬੱਚਿਆਂ ਦੇ ਕੀ ਹੈ ਮੈਟ੍ਰਿਕਸ, ਇਹ ਕੀ ਚੀਜ਼ ਹੈ ਭਾਜੀ?
ਇਹ ਅੱਸੀ ਸ਼ੋਰਟਸ ਹੈ ਜੀ।
ਇਹ ਇਹ ਬੱਚਿਆਂ ਦਾ Safely ਹੈ ਭਾਜੀ?
ਹਾਂਜੀ ਹਾਂਜੀ, ਮਲਟੀ ਕਲਰ ਸ਼ੋਰਟਸ ਹੈ,
ਹੂੰ ਅੱਛਾ,
ਵਨ ਬਾਈ ਵਨ ਚੱਲੀ ਜਾਣੀ ਇੱਕ ਵਾਰੀ ਅੱਗੇ ਦੇ। ਹਾਂਜੀ ਹਾਂਜੀ।
ਉੱਪਰ ਮਤਲਬ ਓਕੇ ਓਕੇ, ਯਾਨੀ ਕਿ ਹੁਣ ਤੁਸੀਂ ਦੇਖੋ ਕਿ ਵੱਖ-ਵੱਖ ਜਿਹੜੇ ਹੋਰ ਵੀ ਸ਼ਾਰਟਸ ਨੇ ਭਾਜੀ, ਹੋਰ ਵੀ ਜਿਹੜੇ ਸ਼ਾਰਟਸ ਨੇ, ਇਹ ਇਹ ਤਾਂ ਬਹੁਤ ਵੱਡਾ, ਇਹ ਤਾਂ ਬਹੁਤ ਵੱਡੇ ਲੈਵਲ ਦਾ ਹੋ ਗਿਆ ਭਾਜੀ।
ਆਹੀ ਪੰਜ ਸੌ
ਇਹ ਇਹਦਾ ਇਹਦਾ ਕੀ ਹੈ ਭਾਜੀ? ਇਹ ਤਾਂ ਬਹੁਤ ਜ਼ਿਆਦਾ ਹੈ।
ਪੰਜ ਸੌ ਸ਼ੋਟ ਹੈ, ਅੱਧਾ ਘੰਟਾ ਚੱਲੂਗਾ।
ਅੱਛਾ,
ਮਲਟੀ ਕਲਰ
ਯਾਨੀ ਕਿ ਇਸ ਵਾਰੀ ਜੇ ਅਸੀਂ ਕਰੀਏ ਕਿ ਵੱਖ-ਵੱਖ ਜਿਹੜੀ ਵੈਰਾਈਟੀਆਂ ਨੇ, ਬਹੁਤ ਜ਼ਿਆਦਾ ਵੈਰਾਈਟੀ ਹੈ, ਔਰ ਤੁਸੀਂ ਦੇਖੋ ਕੁਰਾਲੀ ਤੁਸੀਂ ਆਓਗੇ ਤਾਂ ਬਹੁਤ ਜ਼ਿਆਦਾ ਰਸ਼ ਜਿਹੜਾ ਦੇਖਣ ਨੂੰ ਮਿਲ ਰਿਹਾ। ਔਰ ਭਾਜੀ ਜਿੱਦਾਂ ਦੱਸ ਰਹੇ ਸੀਗੇ ਕਿ ਇਸ ਵਾਰੀ ਡਿਮਾਂਡ ਕਿਸ ਤਰ੍ਹਾਂ ਦੀ ਹੈ, ਇੱਕ ਤਾਂ Safely ਹੈ ਬੱਚਿਆਂ ਵਾਸਤੇ ਵੀ, ਕਿਉਂਕਿ ਜਿਹੜੇ ਅਸੀਂ ਦੇਖ ਰਹੇ ਸੀਗੇ ਪਟਾਕੇ ਕੋਲਡ, ਕੀ ਕਹਿ ਰਹੇ ਸੀ ਭਾਜੀ ਉਹ ਜਿਹੜੇ ਉਹ ਦਿਖਾਈ ਸੀ ਅਨਾਰ ਤੁਸੀਂ, ਕੋਲਡ ਅਨਾਰ, ਕੋਲਡ ਅਨਾਰ ਦਾ ਮਤਲਬ ਇਹ ਹੈ,
ਕੋਲਡ ਅਨਾਰ ਵਗੈਰਾ ਹੁੰਦੇ ਜੀ, ਉਹ ਅੱਗ ਨਹੀਂ ਪਕੜਦੇ ਹੈ, Safely ਹੁੰਦੇ, ਇੰਡੋਰ ਆਈਟਮ ਵੀ ਯੂਜ਼ ਕਰ ਸਕਦੇ ਆਪਾਂ ਉਹਨੂੰ।
ਅੱਛਾ, ਯਾਨੀ ਕਿ ਬੱਚੇ ਜੇਕਰ Safely ਨੇ, ਠੀਕ ਹੈ ਠੀਕ ਹੈ, ਉਹ ਜ਼ਰੂਰੀ ਹੈ ਕਿਉਂਕਿ ਜਿੱਦਾਂ ਇਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕੋਲਡ ਅਨਾਰ ਹੋ ਗਏ ਜਾਂ ਫਿਰ ਵੱਡੇ ਜਿਹੜੇ ਅਨਾਰ ਹੈ ਉਹ ਬਲਾਸ਼ ਵਾਲੇ ਨਹੀਂ, ਦੂਜੇ ਉਹ ਕਾਫੀ Safely ਹੈ।
ਹਾਂਜੀ ਹਾਂਜੀ, ਬੱਚੇ ਵਾਸਤੇ Safely ਬਣੇ ਹੋਏ ਆ।
ਤਾਂ ਅਸੀਂ ਕਹਿ ਸਕਦੇ ਹਾਂ ਕਿ ਕਾਫੀ ਚੀਜ਼ਾਂ ਇਸ ਟਾਈਮ ਮਾਰਕੀਟ ਦੇ ਵਿੱਚ ਹੈ। ਔਰ ਭਾਜੀ ਲੋਕੀ ਤਾਂ ਹੁਣ ਦੇਖ ਰਹੇ ਅਸੀਂ ਕਿ ਲੈ ਜਾਂਦੇ ਨਜ਼ਰ ਆ ਰਹੇ ਨੇ ਹੁਣ ਤੋਂ ਹੀ, ਜਿਹੜੀ ਦੂਰ ਦੂਰ ਤੋਂ ਆ ਰਹੇ ਲੋਕ।
ਹਾਂਜੀ ਹਾਂਜੀ। ਨਹੀਂ, ਤਿੰਨ ਮਹੀਨੇ ਹੋ ਗਏ ਸੀਜ਼ਨ ਸਟਾਰਟ ਹੋਏ ਨੂੰ।
ਅੱਛਾ, ਤੇ ਹੁਣ ਤਾਂ ਲਾਸਟ ਹੀ ਹੈ ਚਲੋ।
ਦੂਰ ਵਾਲੇ ਹਿਮਾਚਲ ਵਾਲੇ ਹੋ ਗਏ, ਦਿੱਲੀ ਵਾਲੇ ਹੋ ਗਏ, ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਉਹ ਪਹਿਲਾਂ ਹੀ ਸਟੋਰ ਕਰ ਲੈਂਦੇ ਅੰਦਰ।
ਹੂੰ ਅੱਛਾ, ਉਹ ਪਹਿਲੇ ਸਟੋਰ ਕਰ ਲੈਂਦੇ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ, ਕਿ ਬੱਚਿਆਂ ਦੇ ਵਾਸਤੇ ਕਾਫੀ ਕੁਝ ਚੀਜ਼ਾਂ ਦੀ ਜਿਹੜੀ ਵੈਰਾਈਟੀ ਹੈ ਉਹ ਦੇਖਣ ਨੂੰ ਮਿਲੀ। ਇਹ ਕੋਸ਼ਿਸ਼ ਵੀ ਕਰਾਂਗੇ ਅਸੀਂ ਸਮਝਣ ਦੀ ਕਿਹੜੀ ਕਿਹੜੀ ਵੈਰਾਈਟੀ ਇਸ ਵਾਰੀ ਗ੍ਰੀਨ ਪਟਾਕਿਆਂ ਦੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਐਨਵਾਇਰਮੈਂਟ ਦੇ ਨਾਲ ਨਾਲ ਬਹੁਤ ਸਾਰੀ ਚੀਜ਼ਾਂ ਹੈ ਜੋ ਕਿ ਬੱਚਿਆਂ ਨੂੰ ਸੇਫ ਰੱਖਦੀ ਹੈ। ਹੁਣ ਜਿੱਦਾਂ ਇਹ ਓਲਾ ਗਲਿਟਰਿੰਗ, ਇਹ ਜਿਹੜੀ ਹੈਗੀ ਚੱਕਰੀ ਹੈ, ਚੱਕਰੀ ਹੈ, ਇਹ ਚੱਕਰੀ ਹੈ, ਇਹ ਅਨਾਰ ਹੈ, ਠੀਕ ਹੈ। ਇਹ ਵੱਖ-ਵੱਖ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਟਵਿਨ ਟਾਵਰ ਜਾਂ ਗ੍ਰੀਨ ਪਟਾਕਿਆਂ ਦੇ ਵਿੱਚ ਬਹੁਤ ਸਾਰੀ ਚੀਜ਼ਾਂ ਨੇ ਜੋ ਕਿ ਹੁਣ ਇਸ ਵਾਰ ਮਾਰਕੀਟ 'ਚ ਦੇਖਣ ਨੂੰ ਮਿਲ ਰਹੀ ਹੈ। ਜਿਹੜੇ ਓਨਰ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਇਸ ਵਾਰੀ ਗ੍ਰੀਨ ਪਟਾਕਿਆਂ ਦੀ ਕਾਫੀ ਜ਼ਿਆਦਾ ਸੇਲ ਹੈ, ਲੋਕਾਂ ਦੀ ਐਕਸਾਈਟਮੈਂਟ ਵੀ ਅਸੀਂ ਦੇਖ ਰਹੇ ਹਾਂ, ਕਿਉਂਕਿ ਇੱਕ ਤਾਂ ਐਨਵਾਇਰਮੈਂਟ Safely ਹੈ, ਦੂਜਾ ਬੱਚਿਆਂ ਦੇ ਵਾਸਤੇ ਵੀ ਸੇਫਲੀ ਹੈ।
ਜੀ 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 ਜੀ
ਨਵੀਂ ਕੀ ਚੀਜ਼ਾਂ ਇਸ ਵਾਰ ਦੇਖਣ ਨੂੰ ਮਿਲ?
ਬਹੁਤ ਨਵੀਂ ਆਈਟਮਸ ਆ ਰਹੀਆਂ ਜੀ, ਬੱਚਿਆਂ ਦੀ ਸਪੈਸ਼ਲ ਚੀਜ਼ਾਂ ਆ ਰਹੀਆਂ ਜੀ, ਜਿਸ ਤਰ੍ਹਾਂ ਕਿ ਇਹ ਹੈਗਾ ਮਰਕਰੀ ਦਾ ਆ ਰਿਹਾ ਮਨੀ ਰੇਨ।
ਹੂੰ ਅੱਛਾ,
ਇਹਨੂੰ ਜਦੋਂ ਆਪਾਂ ਚਲਾਉਂਦੇ ਸ਼ਾਰਟ ਚੱਲਦਾ ਜੀ, ਇਹਦੇ ਵਿੱਚ ਡਾਲਰਸ ਨਿਕਲਦੇ, ਨਕਲੀ ਡਾਲਰ।
ਠੀਕ ਹੈ, ਯਾਨੀ ਇੱਕ ਬੱਚਿਆਂ ਦਾ ਖੇਲਣ ਦਾ ਜਿਹੜਾ ਕਹਿ ਸਕਦੇ ਹਾਂ।
ਬਿਲਕੁਲ ਬਿਲਕੁਲ ਅਲੱਗ ਹਟ ਕੇ ਚੀਜ਼ ਹੈ ਜੀ ਇੱਕ ਬੱਚਿਆਂ ਲਈ ਆ ਰਿਹਾ ਇੱਕ ਸਪੈਸ਼ਲ, ਗਰਲਸ ਸਪੈਸ਼ਲ ਹੈ ਇਹ ਪਿੰਕੀ ਪਾਈ।
ਠੀਕ ਹੈ। ਅੱਛਾ
ਇਹ 'ਚ ਪਿੰਕ ਕਲਰ ਦਾ ਅਨਾਰ ਚੱਲਦਾ ਜੀ।
ਅੱਛਾ,
ਔਰ ਇਹ ਸਾਰੇ ਜਿਹੜੀ ਚੀਜ਼ਾਂ ਨੇ ਸਾਰੀਆਂ ਮਤਲਬ ਇਕੋ ਫਰੈਂਡਲੀ ਹੈ, ਇਕਨੋਮਿਕ ਆਪਣੇ ਐਨਵਾਇਰਮੈਂਟ ਫਰੈਂਡਲੀ ਹੈ ਸਭ ਦਾ। ਹਾਂਜੀ ਜੀ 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 ਬਿਲਕੁਲ ਸੇਫ ਹੈ ਜੀ।
ਐਨਵਾਇਰਮੈਂਟ ਫ੍ਰੈਂਡਲੀ ਹੈ, ਠੀਕ ਹੈ, ਔਰ Safely ਵੀ ਹੈ ਭਾਜੀ ਸਭ ਤੋਂ ਪਹਿਲਾਂ।
ਨੀਰੀ ਦਾ ਸਰਟੀਫਿਕੇਟ ਹੈ, ਇਹਨਾਂ ਸਾਰਿਆਂ ਦੇ ਉੱਪਰ ਬਾਰਕੋਡ ਲੱਗੇ ਹੁੰਦੇ ਆ, ਤੁਸੀਂ ਸਕੈਨ ਕਰਕੇ ਦੇ ਸਕਦੇ ਹੋ।
ਹੂੰ
ਸਭ ਬ੍ਰਾਂਡਡ ਹੈ, ਮਰਕਰੀ ਬ੍ਰਾਂਡ ਦਾ ਵਿਦ ਬਾਰਕੋਡ।
ਹੂੰ ਇਹ ਕੀ ਹੈ ਭਾਜੀ?
ਇਹ ਸ਼ਾਵਰਿੰਗ ਵੀਲ ਹੈ ਜੀ, ਚਾਰ ਵਾਰ ਚੱਕਰੀ ਘੁੰਮਦੀ ਹੈ ਜੀ।
ਅੱਛਾ, ਇਹ ਸ਼ਾਵਰਿੰਗ ਵੀਲ ਹੈ, ਇਹ ਵੀ Safely ਭਾਜੀ?
ਜੀ ਬਹੁਤ ਸੇਫ ਹੈ ਜੀ, ਬੱਚਿਆਂ ਲਈ ਹੈ
ਤੁਸੀਂ ਭਾਜੀ ਇਹ ਗੱਲ ਕਹੀ ਕਿ ਇਹ ਬਾਰਕੋਡ ਜਿਹੜਾ ਲੱਗਿਆ ਹੋਇਆ, ਇਹਦਾ ਮਤਲਬ ਤੁਸੀਂ ਸਮਝਾਓ ਕਿ ਇਹ ਬਾਰਕੋਡ ਦਾ ਮਤਲਬ।
ਜੀ। ਸਰ, ਗਵਰਨਮੈਂਟ ਦਾ ਰੂਲ ਬਣਿਆ ਸੀਗਾ ਕਿ ਤੁਸੀਂ ਸਿਰਫ ਗ੍ਰੀਨ fireworks ਯੂਜ਼ ਕਰਨੇ ਆ ਥਰੂ ਆਊਟ ਇੰਡੀਆ, ਸਿਰਫ ਗ੍ਰੀਨ fireworks ਅਲਾਉਡ ਹੈ।
ਹੂੰ
ਅਸੀਂ ਉਹਨਾਂ ਨੂੰ ਫੋਲੋ ਕਰਦੇ ਹੋਏ ਸਾਰੇ ਜਿਹੜੇ ਬਾਰਕੋਡ ਵਾਲੇ, ਜਿਹੜੇ ਕਿ ਨੀਰੀ ਸਰਟੀਫਾਈਡ ਪਟਾਕੇ ਆ, ਸਿਰਫ ਉਹੀ ਸੇਲ ਕਰ ਰਹੇ ਹਾਂ
ਹੂੰ ਫਿਰ ਤੁਸੀਂ ਯਾਨੀ ਕਿ ਪੂਰੀ ਸ਼ਾਪ ਦੇ ਵਿੱਚ ਗ੍ਰੀਨਰੀ ਹੀ ਸਾਰੇ ਰੱਖੇ ਹੋਏ
ਜੀ। ਸਰ ਸਰ ਬਿਲਕੁਲ ਬਿਲਕੁਲ, ਜਿੱਥੇ ਸਾਰਿਆਂ ਦੇ ਬੱਚੇ ਸਾਡੇ ਵੀ ਬੱਚੇ ਆ ਜੀ, ਅਸੀਂ ਸਭ ਲਈ ਸੇਫ ਚੀਜ਼ਾਂ ਹੀ ਵਰਤਦੇ ਹਾਂ
ਜੀ, ਠੀਕ ਹੈ। ਔਰ ਇਸ ਵਾਰ ਅਸੀਂ ਦੇਖ ਰਹੇ ਕਿ ਕਾਫੀ ਐਕਸਾਈਟਮੈਂਟ ਵੀ ਜਿਹੜੀ ਹੈਗੀ, ਲੋਕੀ ਵੀ ਅਵੇਅਰ ਹੋ ਰਹੇ ਆ ਸਰ।
ਜੀ। ਬਿਲਕੁਲ ਜੀ, ਬੱਚਿਆਂ 'ਚ ਵੀ ਬਹੁਤ ਅਵੇਅਰਨੈਸ ਹੈ ਜੀ, ਪੇਰੈਂਟਸ 'ਚ ਬਹੁਤ ਅਵੇਅਰਨੈਸ ਹੈ, ਉਹ ਆ ਕੇ ਮੰਗਦੇ ਹੀ ਗ੍ਰੀਨ fireworks ਹੈ।
ਇਹ ਕੀ ਹੈ ਸਰ?
ਇਹ ਅਨਾਰ ਹੈ ਜੀ, ਪੀਕੌਕ ਅਨਾਰ ਹੈ।
ਠੀਕ ਹੈ।
ਜਿਸ ਤਰ੍ਹਾਂ ਮੋਰ ਨੱਚਦਾ ਨਾ, ਇਹ ਅਨਾਰ ਉਸ ਤਰ੍ਹਾਂ ਚੱਲਦਾ।
ਹੂੰ ਅੱਛਾ,
ਬਿਲਕੁਲ ਲੇਟੈਸਟ ਆਈਟਮ ਆਈ ਹੈ ਜੀ, ਸਨ ਇੰਡੀਆ ਬ੍ਰਾਂਡ ਦੀ ਹੈ
ਠੀਕ ਹੈ, ਯਾਨੀ ਕਿ ਇਹ ਲੇਟੈਸਟ ਬ੍ਰਾਂਡ ਹੈ, ਲੋਕੀ ਪਸੰਦ ਕਰ ਰਹੇ, ਡਿਮਾਂਡ ਹੈਗੀ ਹੈ।
ਜੀ। ਜੀ ਜੀ ਨੀਰੀ ਸਰਟੀਫਾਈਡ ਜੀ, ਬਿਲਕੁਲ ਬਹੁਤ ਪਸੰਦ ਕਰਦੇ ਜੀ, ਬਹੁਤ ਡਿਮਾਂਡ ਹੈ ਜੀ, ਬਹੁਤ ਡਿਮਾਂਡ ਹੈ, ਹੌਟ ਕੇਕ ਹੈ।
ਹੂੰ ਯਾਨੀ ਕਿ ਇਹ ਹੁਣ ਜਿਹੜੀ ਨਵੀਂ ਚੀਜ਼ਾਂ ਹੋਰ ਵੀ ਭਾਜੀ ਤੁਸੀਂ ਦਿਖਾ ਦਿਓ ਥੋੜਾ, ਕਿਉਂਕਿ ਅੱਛਾ ਇਹ ਇਹ ਕੌਕ ਬ੍ਰਾਂਡ ਹੈ, ਇਹ ਵੀ ਭਾਜੀ ਪੂਰਾ ਐਨਵਾਇਰਮੈਂਟ Safely ਹੈ।
ਕੌਕ ਬ੍ਰਾਂਡ ਚ ਆ ਰਿਹਾ ਜੀ, ਬਹੁਤ ਕੁਝ ਆ ਰਿਹਾ ਜੀ। ਮਿਨੀ ਬੁਲਟ ਜੀ, ਐਨਵਾਇਰਮੈਂਟ Safely ਹੈ ਔਰ ਇਹ ਬੁਲਟ ਬੰਬ ਹੈ ਜੀ, ਮੋਸਟ ਵਾਂਟਡ ਚੀਜ਼ ਹੈ, ਹਰ ਘਰ 'ਚ ਵਰਤੀ ਜਾਂਦੀ ਹੈ ਜੀ।
ਹੂੰ
ਇਹ ਕੌਕ ਬ੍ਰਾਂਡ 'ਚ ਬਹੁਤ ਆਈਟਮਸ ਇਹਦੇ ਨਾਲ ਦੀਆਂ ਮਿਲਦੀਆਂ ਜੁਲਦੀ ਹੈ ਜੀ।
ਹੂੰ
ਬਿਗ ਬੁਲਟ ਆ ਜਾਏਗਾ, ਮਿਨੀ ਬੁਲਟ ਆ ਜਾਏਗਾ, ਇਹਦੇ 'ਚ ਅਨਾਰ ਹੈ ਜੀ, ਬੱਚਿਆਂ ਦੀ ਆਈਟਮਸ ਹੈ, ਅਨਾਰ ਹੈ, ਸੇਫ ਚੀਜ਼ਾਂ ਸਾਰੀਆਂ ਤੇ ਸਭ ਲਈ ਮਤਲਬ ਇਕਨੋਮਿਕਲੀ ਵੀ ਬਹੁਤ ਵਧੀਆ ਹੈ।
ਹੂੰ
ਔਰ ਕਿਉਂਕਿ ਸਾਡਾ ਕੰਮ ਹੀ ਹੋਲਸੇਲ ਦਾ, ਅਸੀਂ ਵੈਸੇ ਹੀ ਬੜੇ ਜੈਨੂਇਨ ਰੇਟ ਦਿੰਦੇ ਹਾਂ ਜੀ।
ਜੈਨੂਇਨ ਰੇਟ ਤੇ ਬਹੁਤ ਸਾਰੀ ਚੀਜ਼ਾਂ ਜਿਸ ਨੂੰ ਲੈ ਕੇ ਹੁਣ ਜਿਹੜੇ ਗ੍ਰੀਨਰੀ ਨੂੰ ਲੈ ਕੇ, ਕਿਉਂਕਿ ਸਰ ਗ੍ਰੀਨਰੀ ਦੇਖੋ ਐਨਵਾਇਰਮੈਂਟ ਦੇ ਨਾਲ ਨਾਲ ਬਹੁਤ ਸਾਰੀ ਚੀਜ਼ਾਂ ਜਿਹੜੀ ਦੇਖਣੀ ਹੈ, ਬੱਚਿਆਂ ਦੀ ਸੇਫਟੀ ਵੀ ਅਸੀਂ ਦੇਖਣੀ ਹੈ।
ਜੀ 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 ਬਿਲਕੁਲ ਸੇਫਟੀ ਫਸਟ ਹੈ ਜੀ, ਐਨਵਾਇਰਮੈਂਟ ਨੂੰ ਵੀ ਬਚਾਉਣਾ ਹੈ ਤੇ ਆਪਣਾ ਇੰਜੋਇਮੈਂਟ ਵੀ ਕਰਨਾ, ਉਹਦੇ ਲਈ ਫਿਰ ਇਹੀ ਹੈ ਜੀ, ਗ੍ਰੀਨ fireworks ਵਰਤੋ।
ਹੂੰ ਹੂੰ
ਮੈਂ ਤਾਂ ਸਾਰਿਆਂ ਨੂੰ ਇਹੀ ਕਰਾਂਗਾ ਕਿ ਤੁਸੀਂ ਗ੍ਰੀਨ ਫਾਇਰਵਰਕਸ ਜਿੱਥੋਂ ਵੀ ਲਓ, ਮੇਰੇ ਕੋਲੋਂ ਨਹੀਂ, ਕਿਤੋਂ ਵੀ ਲੈਂਦੇ ਹੋ ਤਾਂ ਗ੍ਰੀਨ ਫਾਇਰਵਰਕਸ ਦੇਖ ਕੇ ਲਓ।
ਭਾਜੀ, ਇਹ ਵੀ ਸਜਾਵਟ ਦਾ ਵੀ ਰੱਖਿਆ ਹੋਇਆ?
ਜੀ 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 ਇਹ ਕੈਂਡਲਸ ਹੈ ਜੀ, ਫਲੋਟਿੰਗ ਕੈਂਡਲਸ ਹੈ। ਹਰ ਮੰਦਰ, ਮਸਜਿਦ, ਗੁਰਦੁਆਰੇ, ਹਰ ਜਗ੍ਹਾ ਲਗਾਣੀ ਹੁੰਦੀ ਹੈ, ਕੈਂਡਲਸ ਵਰਤੀਆਂ ਜਾਂਦੀਆਂ। ਸਾਡੇ ਕੋਲ ਸਾਰੀਆਂ ਹੋਲਸੇਲ 'ਚ ਮਿਲਦੀਆਂ।
ਅੱਛਾ, ਠੀਕ ਹੈ। ਇਹ ਕੈਂਡਲਸ ਵੀ ਇਸ ਬਾਰੇ ਮੈਨੂੰ ਲੱਗਦਾ ਕਿ ਵੈਰਾਈਟੀ ਵੀ ਬਿਲਕੁਲ ਡਿਫਰੈਂਟ ਡਿਫਰੈਂਟ ਆਈ।
ਬਹੁਤ ਵੈਰਾਈਟੀ ਡਿਫਰੈਂਟ ਆ ਗਈ ਜੀ। ਇੱਕ ਤਾਂ ਇੱਕ ਮੀਡੀਆ ਅੱਜ ਕੱਲ ਬੜਾ ਐਡਵਾਂਸ ਹੋ ਚੁੱਕਿਆ, ਬੱਚੇ YouTube ਤੇ ਦੇਖਦੇ ਆ, ਇੰਸਟਾ ਪੇਜ ਦਿਖਾਉਂਦੇ ਆ, ਤੇ ਉਹਦੇ ਵਾਸਤੇ ਸਾਰੀ ਨਵੀਂ ਆਈਟਮਸ ਬਣਾਈਆਂ ਹੋਈਆਂ।
ਬਿਲਕੁਲ। ਹੂੰ ਭਾਜੀ, ਇਹਨਾਂ ਦੇ ਪ੍ਰਾਈਸ ਵੀ ਨੋਮੀਨਲ ਹੁੰਦੇ ਆ ਥੋੜਾ ਜਿਹਾ?
ਬਹੁਤ ਨਾਰਮਲ ਪ੍ਰਾਈਸ ਹੈ ਜੀ ਇਹ। ਰਿਟੇਲ 'ਚ ਅੱਛਾ ਮਾਰਜਨ ਮਿਲ ਜਾਂਦਾ, ਕਿਸੇ ਨੇ ਬਿਜ਼ਨਸ ਕਰਨਾ ਹੋਵੇ ਇਹ 'ਚ ਅੱਛਾ ਮਾਰਜਨ ਲੈ ਸਕਦੇ ਆ। ਸੀਜ਼ਨਲ ਆਈਟਮ ਹੈ ਤੇ ਸਾਡੇ ਕੋਲ ਹੋਲਸੇਲ ਰੇਟ ਤੇ ਹੀ ਮਿਲਦਾ ਹੈ।
ਹੂੰ ਤੇ ਭਾਜੀ, ਇਹ ਰਾਵਣ ਬੰਬ ਦੇਖ ਰਹੇ ਆ, ਇਹ ਵੀ ਸਾਰਾ ਟੋਟਲੀ Safely ਹੈ?
ਸਰ, ਸਾਰਾ ਸੇਫ ਹੈ, ਗ੍ਰੀਨ ਫਾਇਰਵਰਕਸ ਹੈ। ਕਈਆਂ ਨੂੰ ਉੱਪਰ ਵਾਲੇ ਸ਼ੂਟਰ ਜ਼ਿਆਦਾ ਪਸੰਦ ਹੈ, ਕਈਆਂ ਨੂੰ ਧਮਾਕੇ ਵਾਲੀ ਆਈਟਮਾਂ ਪਸੰਦ ਹੈ, ਤਾਂ ਉਹਨਾਂ ਦੇ ਅਕੋਰਡਿੰਗਲੀ ਅਸੀਂ ਸਾਰਾ ਪਲਾਨ ਕਰਕੇ ਸਭ ਕੁਝ ਬਣਾਇਆ ਹੁੰਦਾ।
ਹੂੰ ਇਹ ਹਾਈਡਰੋ ਕੀ ਹੈ ਭਾਜੀ?
ਇਹ ਹਾਈਡਰੋ ਇਹ ਹੈ ਜੀ, ਕੌਕ ਬ੍ਰਾਂਡ ਦਾ ਆਂਦਾ ਹੈ, ਕਿਹਦੇ ਨਾਲ ਦਾ, ਸ਼ਿਵਾ ਦਾ ਆਂਦਾ ਹੈ।
ਸ਼ਿਵਾ ਹਾਈਡਰੋ।
ਇਹ ਸ਼ਿਵਾ ਕਾਸੀ ਦਾ ਬਣਿਆ ਹੋਇਆ ਜੀ, ਗ੍ਰੀਨ ਕਲਰ 'ਚ ਹੈ। ਜਿਸ ਤਰ੍ਹਾਂ ਆਪਾਂ ਗ੍ਰੀਨ ਕਲਰ ਮਿਲਟਰੀ ਬੰਬ ਕਹਿੰਦੇ ਆ, ਉਹ ਚੀਜ਼ ਹੈ ਜੀ।
ਠੀਕ ਹੈ। ਇੱਕ ਹੋਰ ਫੋਕਸ, ਉਹ ਕੀ ਚੀਜ਼ ਹੈ ਸਰ?
ਉਹ ਲੜੀ ਹੈ ਸਰ, ਫੋਕਸ ਬ੍ਰਾਂਡ ਦੀ ਹੈ। ਪੰਜ ਹਜ਼ਾਰ ਪਟਾਕਿਆਂ ਦੀ ਲੰਬੀ ਲੜੀ ਹੈ, ਪੰਜ ਹਜ਼ਾਰ ਪਟਾਕੇ ਇਕੱਠੇ ਲਗਾਤਾਰ ਚੱਲਦੇ ਆ।
ਓਕੇ, ਇਹਦੀ ਵੀ ਡਿਮਾਂਡ ਹੈਗੀ ਭਾਜੀ?
ਜੀ, ਬਹੁਤ ਡਿਮਾਂਡ ਹੈ ਜੀ, ਹੌਟ ਕੇਕ ਹੈ ਵੀ ਬਹੁਤ ਵਿਕਦਾ।
ਠੀਕ ਹੈ। ਤੇ ਭਾਜੀ, ਇੱਕ ਇਹ ਚੀਜ਼ ਕੀ ਹੈ? ਇਹ ਅਸੀਂ ਦੇਖ ਰਹੇ ਸੀਗੇ ਇਹ।
ਇਹ ਸਰ ਸ਼ੂਟਰ ਹੁੰਦਾ ਹੈ, ਇਹ ਪੰਜ ਇੰਚੀ ਡੰਡਾ ਹੁੰਦਾ, ਵੱਡਾ ਸ਼ੂਟਰ ਹੈ, ਜਿਹਨੂੰ ਆਪਾਂ ਸਟੇਡੀਅਮ ਸ਼ਾਟ ਕਹਿੰਦੇ ਆ। ਜਿਸ ਤਰ੍ਹਾਂ ਕਿ ਕੋਈ ਆਈਪੀਐਲ ਮੈਚ ਚੱਲ ਰਿਹਾ, ਟਵੰਟੀ ਟਵੰਟੀ ਕੋਈ ਸੀਰੀਜ਼ ਚੱਲ ਰਹੀ ਹੈ, ਜਦੋਂ ਮੈਚ ਜਿੱਤਦੇ ਆ, ਸੈਲੀਬ੍ਰੇਟ ਕਰਨਾ ਹੁੰਦਾ ਨਾ, ਤੇ ਸਟੇਡੀਅਮ ਸਾਈਡ ਤੇ ਇਹ ਚੱਲਦੇ ਆ ਸ਼ਾਟਸ ਜੀ।
ਅੱਛਾ, ਇਹ ਕਾਫੀ ਹੈਗੀ ਇਹਦੀ ਡਿਮਾਂਡ?
ਬਹੁਤ ਅੱਛੀ ਡਿਮਾਂਡ ਹੈ ਜੀ। ਜਿਹੜੇ ਕਿ ਇਸ ਚੀਜ਼ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਆ, ਉਹ ਜ਼ਰੂਰ ਲੈ ਕੇ ਜਾਂਦੇ ਆ। ਤੇ ਸਾਡੇ ਕੋਲ ਪੂਰੇ ਦੇਸ਼ ਤੋਂ ਹੁੰਮ ਹੁਮਾ ਕੇ ਲੋਕ ਪਹੁੰਚ ਰਹੇ। ਸਾਡੇ ਰੂਟੀਨ ਕਸਟਮਰ ਜਿਹੜੇ ਸਾਡੇ ਨਾਲ ਦਸ ਦਸ ਪੰਦਰਾਂ ਪੰਦਰਾਂ ਸਾਲ ਤੋਂ ਜੁੜੇ ਹੋਏ ਆ, ਰੂਟੀਨ ਰੈਗੂਲਰ ਆ ਰਹੇ ਆ
ਹੂੰ ਬੱਚਿਆਂ ਵਾਸਤੇ ਤੁਸੀਂ ਜਿੱਦਾਂ ਕਿਹਾ, ਕਿਉਂਕਿ ਬਹੁਤ ਹੁੰਦਾ ਨਾ ਕਿ ਸ਼ੋਰ ਵੀ ਬਹੁਤ ਪਸੰਦ ਹੁੰਦਾ ਹੈ, ਲੇਕਿਨ ਐਨਵਾਇਰਮੈਂਟ ਵੀ ਜ਼ਰੂਰ ਦੇਖਣਾ ਹੈ, Safely ਵੀ ਦੇਖਣਾ।
ਜੀ। ਸਰ, ਅੰਡਰ ਜੋ ਗਵਰਨਮੈਂਟ ਦੇ ਦਿੱਤੇ ਹੋਏ ਆ ਨੋਰਮਸ, ਉਹਦੇ ਅੰਡਰ ਜਿਹੜੇ ਪਟਾਕੇ ਬਣਦੇ ਆ ਉਹੀ ਅਸੀਂ ਸੇਲ ਕਰਦੇ ਆ, ਔਰ ਜੇ ਮਿਲਣਗੇ ਹੀ ਉਹੀ ਤਾਂ ਬੱਚੇ ਚਲਾਣਗੇ ਹੀ ਉਹੀ।
ਬਿਲਕੁਲ। ਭਾਜੀ, ਇਹ ਐਂਜਲ ਕੀ ਹੈ? ਇਹ ਦੇਖ ਰਹੇ ਅਸੀਂ, ਨਵੀਂ ਚੀਜ਼ ਹੈ ਕੁਝ ਸਰ?
ਇਹ ਸੋਨੀ ਬ੍ਰਾਂਡ ਦਾ ਹੈ ਜੀ, ਇਹ ਵੀ ਬਲੂ ਕਲਰ 'ਚ ਚੱਲਦਾ ਹੈ। ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ, ਮਤਲਬ ਕਿ ਕਾਫੀ ਉੱਪਰ ਜਾ ਕੇ ਬਲਾਸਟ ਹੋਏਗਾ ਔਰ ਜਿੰਨਾ ਆਪਾਂ ਦੇਖਦੇ ਹਾਂ ਆਪਣੀ ਵਿਜ਼ਨ 'ਚ ਸਾਰਾ ਹੀ ਕਲਰ ਦਿਖੇਗਾ ਜੀ।
ਭਾਜੀ, ਇਹ ਬਾਰ ਕੋਡ ਦੀ ਤੁਸੀਂ ਗੱਲ ਕੀਤੀ, ਇਹ ਬਾਰ ਕੋਡ ਜਿਹੜਾ ਹੈਗਾ, ਇਹਦਾ ਮਤਲਬ ਸਮਝਾਓ।
ਸਰ, ਬਾਰਕੋਡ ਸਰ ਇਹ ਮੈਂਡੇਟਰੀ ਹੈ ਬਾਰਕੋਡ। ਜਿਸ ਪਟਾਕੇ ਦੇ ਨਹੀਂ ਹੈਗਾ, ਮੈਂ ਤਾਂ ਸਾਰਿਆਂ ਨੂੰ ਇਹ ਅਪੀਲ ਕਰੂੰਗਾ ਉਹ ਲਓ ਹੀ ਨਾ, ਕਿਉਂਕਿ ਬਾਰਕੋਡ ਦਾ ਮਤਲਬ ਹੈ ਇਹ ਨੀਰੀ ਅਪਰੂਵਡ ਹੈ।
ਹੂੰ
ਨੀਰੀ ਹੈ ਜੀ ਇੱਕ ਇੰਸਟੀਚਿਊਟ ਹੈ ਜਿਹੜਾ ਕਿ pollution control ਬੋਰਡ ਦੇ ਅੰਡਰ ਹੈ, ਤੇ ਕੋਈ ਵੀ ਬਾਰਕੋਡ ਵਾਲਾ ਜਿਹੜਾ ਕੋਈ ਪਟਾਕਾ ਤੁਸੀਂ ਦੇਖੋਗੇ ਨਾ, ਉਹ ਨੀਰੀ ਅਪਰੂਵਡ ਹੀ ਹੋਏਗਾ।
ਹੂੰ
ਉਹ ਸਕੈਨ ਕਰ ਸਕਦੇ ਹੋ ਤੁਸੀਂ, ਉਹ ਤੇ ਨੀਰੀ ਦਾ ਸਰਟੀਫਿਕੇਟ ਆਏਗਾ।
ਠੀਕ ਹੈ, ਇਹ ਵੀ ਬਹੁਤ ਇੰਪੋਰਟੈਂਟ ਹੈ। ਠੀਕ ਹੈ।
ਜੀ ਜੀ ਬਿਲਕੁਲ।
ਇਹ ਬਹੁਤ ਸਾਰੀ ਚੀਜ਼ਾਂ ਜਿਹੜੀ ਹੁਣ ਨਵੀਂ ਆਈਆਂ ਸਰ। ਇਹ ਕੀ ਹੈ? Gold spider sir?
ਇਹ ਗੋਲਡ ਸਪਾਈਡਰ ਹੈ ਜੀ, ਜਿਸ ਤਰ੍ਹਾਂ ਮੱਕੜੀ ਦਾ ਜਾਲਾ ਹੁੰਦਾ, ਜਦੋਂ ਬਲਾਸਟ ਹੁੰਦਾ ਇਹ ਉੱਪਰ ਜਾਲੇ ਟਾਈਪ ਬਣ ਜਾਂਦਾ ਜੀ।
ਅੱਛਾ, ਇਹ ਵੀ ਨਈ ਵੈਰਾਈਟੀ ਹੈ ਸਰ ਇਹ ਦੇਖਣਾ।
ਜੀ, ਇਹ ਵੀ ਨਹੀਂ ਹੈ ਜੀ। ਇੱਕ ਇਹ ਦੇਖੋ ਸਟੇਡੀਅਮ ਸ਼ਾਟਸ ਹੈ ਜੀ, ਐਵੇਂਜਰ, ਇਹ ਨੌਂ ਸ਼ੂਟਰਸ ਹੈ ਜੀ।
ਹੂੰ ਅੱਛਾ, ਇਹ ਤਾਂ ਬਹੁਤ ਵੱਡਾ ਇਹਦੇ 'ਚ।
ਇਹ ਜਿਹੜੇ ਹੈ ਸਟੇਡੀਅਮ ਸ਼ਾਟਸ, ਇਹ ਸੈਲੀਬ੍ਰੇਸ਼ਨ ਵਾਸਤੇ ਚੱਲਦੇ ਆ।
ਬੇਸਿਕਲੀ ਇਹਨਾਂ ਵਾਸਤੇ ਖੁੱਲੀ ਜਗ੍ਹਾ ਚਾਹੀਦੀ ਹੁੰਦੀ ਹੈ ਤੇ ਜਿੱਥੇ ਮੈਚ ਵਗੈਰਾ ਹੋਵੇ, ਕੋਈ ਮਤਲਬ ਕੋਈ ਇਵੈਂਟ ਹੋ ਰਿਹਾ, ਇਹ ਉੱਥੇ ਚਲਾਉਣ ਵਾਸਤੇ ਹੁੰਦੇ ਜੀ ਸਾਰੇ।
ਓਕੇ, ਯਾਨੀ ਕਿ ਇਹ ਵੀ ਇਹਨਾਂ ਦਾ ਟਾਈਮਿੰਗ ਵੀ ਮੈਨੂੰ ਲੱਗਦਾ ਜ਼ਿਆਦਾ।
ਟਾਈਮਿੰਗ ਵੀ ਬਹੁਤ ਅੱਛੀ ਹੁੰਦੀ ਹੈ ਜੀ ਔਰ ਇਹਨਾਂ ਦਾ ਬਲਾਸਟ ਸ਼ੂਟ ਅੱਛਾ ਹੁੰਦਾ ਇਹਨਾਂ ਦਾ।
ਤੇ ਗਿਟਾਰ ਵੀ ਕੋਈ?
ਸਰ, ਇਹ ਗਿਟਾਰ ਹੁੰਦੀ ਹੈ ਜੀ, ਇਹ ਵੀ ਇੱਕ ਅਨਾਰ ਹੈ, ਬੱਚਿਆਂ ਦੇ ਚਲਾਉਣ ਵਾਸਤੇ ਹੈ ਜੀ।
ਅੱਛਾ,
ਗਿਟਾਰ ਸ਼ੇਪ 'ਚ ਬਣਿਆ ਹੋਇਆ, ਕੋਲਡ ਅਨਾਰ ਹੈ, ਐਨਵਾਇਰਮੈਂਟ Safely ਹੈ, ਬੱਚਿਆਂ ਲਈ ਵੀ ਸੇਫ ਹੈ।
ਹੂੰ,
ਤੁਸੀਂ ਅੱਗੇ ਹੱਥ ਵੀ ਕਰ ਦੋਗੇ, ਕੋਲਡ ਅਨਾਰ ਹੁੰਦਾ, ਇਹ ਹੱਥ ਨੂੰ ਕੋਈ ਨੁਕਸਾਨ ਨਹੀਂ ਕਰੇਗਾ, ਸਕਿਨ ਨੂੰ ਕੋਈ ਨੁਕਸਾਨ ਨਹੀਂ ਕਰੇਗਾ।
ਯਾਨੀ ਕਿ ਕੋਈ ਨਹੀਂ, ਠੀਕ ਹੈ, ਇਹ ਵੀ Safely ਹੈ।
ਨਹੀਂ ਜੀ ਨਹੀਂ, ਬਿਲਕੁਲ।
ਤੇ ਬਹੁਤ ਸਾਰੀ ਇਸ ਤਰ੍ਹਾਂ ਦੀ ਜਿਹੜੀ ਚੀਜ਼ਾਂ ਨੇ। ਔਰ ਇੱਕ ਸਰ ਕੈਂਡਲ ਜਿਹੜੀ ਹੈਗੀ ਹੈ, ਇਸ ਵਾਰੀ ਕਾਫੀ ਅਸੀਂ ਦੇਖ ਰਹੇ ਹਾਂ ਕਿ ਬੜਾ ਕਲਰਫੁਲ ਦੇ ਨਾਲ ਨਾਲ ਕਾਫੀ ਜਿਹੜੀ ਹੈਗੀ ਉਹਦੀ ਬਣਾਵਟ ਬੜੀ ਕਾਫੀ ਦੇਖਣ ਨੂੰ।
ਜੀ ਜੀ ਜਿਸ ਤਰ੍ਹਾਂ ਕਿ ਦੀਵਾਲੀ ਜਿਹੜਾ ਹੈ ਕਿ ਕਲਰਫੁਲ ਤਿਉਹਾਰ ਹੈ ਤੇ ਇਹਦੇ ਲਈ ਸਾਰੀ ਕਲਰਫੁਲ ਚੀਜ਼ਾਂ ਹੀ ਵਿਕਦੀਆਂ ਜੀ। ਵੈਰਾਈਟੀ ਵੀ ਨਵੀਂ ਹੈ ਔਰ ਇਹਨਾਂ ਦੇ ਨਾ ਜਿਹੜੀ ਮਤਲਬ ਸਟਾਈਲ ਵੀ ਨਵਾਂ ਹੈ, ਸਿਰਫ ਜਲਾਣ ਤੱਕ ਮਤਲਬ ਨਹੀਂ, ਇਹ ਫਲੋਟ ਵੀ ਕਰਦੀਆਂ, ਪਾਣੀ ਦੇ ਉੱਪਰ ਤੈਰਦੀਆਂ ਜੀ ਇਹ।
ਹੂੰ, ਅੱਛਾ, ਇਹ ਅੱਛਾ ਇਹਦਾ ਇਹ ਵੀ ਬੈਨੀਫਿਟ ਹੈ।
ਜੀ ਬਿਲਕੁਲ, ਪੈਰਾਫਿਨ ਦੀ ਹੈ ਜੀ ਇਹ ਬਿਲਕੁਲ, ਔਰ ਪਾਣੀ ਦੇ ਉੱਪਰ ਫਲੋਟ ਵੀ ਕਰੇਗੀ ਇਹ।
ਤੇ ਬਹੁਤ ਸਾਰੀ ਜਿੱਦਾਂ ਭਾਜੀ ਨੇ ਵੀ ਦੱਸਿਆ ਕਿ ਬਹੁਤ ਸਾਰੀ ਇਸ ਤਰ੍ਹਾਂ ਦੇ ਆਈਟਮ ਜਿਹੜੇ ਨਵੇਂ ਆਏ ਨੇ ਔਰ ਕਹਿ ਸਕਦੇ ਹਾਂ ਕਿ ਐਨਵਾਇਰਮੈਂਟ Safely ਤਾਂ ਹੈ ਹੀ ਹੈ। ਇਹ ਬੱਚਿਆਂ ਦੀ ਗਨਸ ਨੇ, ਇਹ ਵੀ ਸਰ ਇਸ ਵਾਰ ਇਸ ਵਾਰ ਇਸ ਇਹਦੇ ਵਿੱਚ ਵੀ ਕਾਫੀ ਵੈਰਾਈਟੀ ਜਿਹੜੀ ਦੇਖਣ ਨੂੰ ਮਿਲ ਰਹੀ ਹੈ।
ਬਹੁਤ ਵੈਰਾਈਟੀ ਹੈ ਸਰ, ਇਹਦੇ ਵਿੱਚ ਵੀ ਬਹੁਤ ਵੈਰਾਈਟੀ ਹੈ, ਮੈਟਲ 'ਚ ਵੀ ਹੈ ਜੀ, ਇਹਦੇ 'ਚ ਪਲਾਸਟਿਕ 'ਚ ਵੀ ਹੈ, ਟੌਇਜ਼ ਬੱਚਿਆਂ ਦੇ ਖੇਲਣ ਵਾਸਤੇ ਹਰ ਤਰ੍ਹਾਂ ਦੀ ਵੈਰਾਈਟੀ ਹੈ ਆਪਣੇ ਕੋਲ।
ਹੂੰ, ਠੀਕ ਹੈ। ਜਿਹੜੇ ਹੋਰ ਕਈ ਜਿਹੜੇ ਲੋਕ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ।
हिमाचल से, मंडी से।
हिमाचल से, तो यानी कि बड़ा क्रेज है कुराली का है कि हिमाचल से आके।
हाँ जी। हाँ जी, हाँ जी।
चलो बहुत बढ़िया है। पाजी कहाँ से हो?
ਭਾਜੀ, ਮੈਂ ਪਠਾਨਕੋਟ ਤੋਂ।
ਪਠਾਨਕੋਟ। ਕਿੰਨੀ ਦੂਰੋਂ ਆਏ ਇਹ ਲੈਣ ਵਾਸਤੇ?
ਹਾਂਜੀ ਭਾਜੀ। ਹਾਂਜੀ ਭਾਜੀ। ਹਾਂਜੀ ਭਾਜੀ, ਇਹਨਾਂ ਦੇ ਰੇਟ ਹੈ ਬਹੁਤ ਹੀ ਜ਼ਿਆਦਾ ਜੈਨੂਅਨਸ ਹੈ ਔਰ ਕਾਫੀ ਸਾਰੀ ਸ਼ਾਪਸ ਮੈਂ ਟਰਾਈ ਕੀਤੀ, ਬਟ ਇਹਨਾਂ ਦੀ ਜੋ ਕੁਆਲਿਟੀ ਹੈ ਔਰ ਗੱਲ ਕਰਨ ਦਾ ਤਰੀਕਾ ਹੈ ਔਰ ਕਸਟਮਰ ਸੈਟੀਸਫੈਕਸ਼ਨ ਹੈ ਨਾ ਜੋ, ਬਹੁਤ ਵਧੀਆ।
ਹੂੰ ਹੂੰ ਤੁਸੀਂ ਲੈ ਰਹੇ ਹੋ ਗ੍ਰੀਨ ਪਟਾਕੇ?
ਇੱਕ ਬਿਲਕੁਲ ਜੀ ਬਿਲਕੁਲ, ਹਰ ਤਰ੍ਹਾਂ ਦੇ ਪਟਾਕੇ ਗ੍ਰੀਨ।
ਚਲੋ, ਬਹੁਤ ਜ਼ਿਆਦਾ ਵੈਰਾਈਟੀਜ਼ ਬਾਰ ਦੇਖਣ ਨੂੰ ਮਿਲ ਰਹੀ ਹੈ। ਲੋਕਾਂ ਦੀ ਜਿਹੜੀ ਐਕਸਾਈਟਮੈਂਟ ਹੈ ਉਹ ਵੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ ਕਿ ਵੱਖ-ਵੱਖ ਜਿਹੜੀ ਵੈਰਾਈਟੀ ਹੈ ਆਪਣੇ ਬੱਚਿਆਂ ਵਾਸਤੇ ਖਾਸ ਤੌਰ ਤੇ ਉਹ ਇੱਥੇ ਜਿਹੜੇ ਲੈਣ ਵਾਸਤੇ ਪਹੁੰਚ ਰਹੇ ਨੇ।